ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਮਾਹਣਾ। ਮਾਹਣਾ ਪਿੰਡ ਦੋਸਤੋ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਭਿੱਖੀਵਿੰਡ ਤੋਂ ਤਕਰੀਬਨ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਸੁਰ ਸਿੰਘ ਪਿੰਡ ਬਿਲਕੁਲ ਨਜ਼ਦੀਕ ਆ। ਨਾਲ ਲੱਗਦੇ ਪਿੰਡ ਦੋਸਤੋ ਮੱਲੀਆਂ, ਭੁੱਚਰ, ਬਿਧੀ ਚੰਦ, ਛੀਨਾ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਵੀਰ ਸ਼ੇਰੇ ਦੇ ਕੋਲ ਆਏ ਆ ਦੋਸਤੋ, ਜਿੱਦਾਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਵਪਾਰ ਦਾ ਕੀਤਾ ਵੀਰ ਸ਼ੇਰੇ ਦਾ। ਤੇ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿੰਦੇ ਆ ਇਸ ਫਾਰਮ ਤੇ, ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 3 ਨਗ ਤੁਹਾਨੂੰ ਦਿਖਾਉਣੇ ਆ। ਪਸ਼ੂ ਦੋਸਤੋ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਸੇਲ ਹੋ ਜਾਂਦੇ ਆ, ਠੀਕ ਆ ਜੀ। ਵੈਸੇ ਜਿਹੜੇ ਅੱਜ ਸੇਲ ਦੇ ਲਈ ਅਵੇਲੇਬਲ ਨੇ ਉਹ 3 ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਇੱਕ ਵਹਿੜ ਤੁਸੀਂ ਵੇਖੋਗੇ ਡੱਬੀ ਪ੍ਰਿੰਟ ਦੇ ਵਿੱਚ ਆ, HF breed ਦੇ ਵਿੱਚ, ਬਿਲਕੁਲ ਸੱਜਰ ਤਾਜੀ ਸੂਈ ਆ। ਇੱਕ ਮੱਝ ਬਿਲਕੁਲ ਤਾਜੀ ਸੱਜਰ ਸੂਈ ਆ, ਠੀਕ ਆ ਜੀ, ਚੰਗੇ ਦੁੱਧ ਤੇ ਚੱਲ ਰਹੀ ਹੈ ਇਸ ਵਕਤ। ਇੱਕ ਮਾਲੀ ਦਿਖਾਵਾਂਗੇ। ਸੋ ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਨੀਲੀ ਦੇ ਵਿੱਚ ਮਾਲੀ ਖਰੀਦਣ ਦੀ। ਮਾਲੀ ਦੋਸਤੋ ਕੱਟਾ ਤੁਹਾਨੂੰ ਦਿਖਾਵਾਂਗੇ, ਹਜੇ ਦੰਦਾਂ ਦੇ ਵਿੱਚ ਹੀ ਆ। ਬਾਕੀ ਪੂਰੀ ਡਿਟੇਲ ਜਿਹੜੀ ਆ ਉਹ ਵੀਰ ਸ਼ੇਰੇ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਵੀ ਮੂੰਹੋਂ ਦੰਦੀ ਕਿਵੇਂ ਆ ਕੱਟਾ। ਤੇ ਅੱਗੇ ਮੇਰਾ ਵੀਰ ਕੋਈ ਰੇੜੀ ਪਰਪਸ ਵਾਸਤੇ ਜਾਂ ਕੋਈ ਮਾਲ ਡੰਗਰ ਦੇ ਵਿੱਚ ਰੱਖਣਾ ਚਾਹੁੰਦਾ ਹੈ ਤੇ ਤੁਸੀਂ ਜ਼ਰੂਰ ਜਿਹੜਾ ਦੋਸਤੋ ਇਸ ਮਾਲੀ ਦੀ ਖਰੀਦਦਾਰੀ ਕਰ ਸਕਦੇ ਜੇ। ਮਾਲੀ ਵੀ ਆਪਾਂ ਕਵਾਂਗੇ ਵੀ ਕੱਟਾ ਹੀ ਕਵਾਂਗੇ, ਠੀਕ ਆ ਜੀ, ਕਿਉਂਕਿ ਦੰਦਾਂ ਵਿੱਚ ਹੋਵੇ ਪਸ਼ੂ, ਦੋਂਦਾ ਚੌਕਾ ਹੋਵੇ ਤੇ ਕੱਟਾ ਹੀ ਹੈ, ਠੀਕ ਆ ਜੀ। ਤੇ ਜੇਕਰ ਚੌਕ, ਜੇਕਰ ਛੇਕ ਤੇ ਜਵਾਨ ਪਸ਼ੂ ਹੋ ਜਾਵੇ ਤੇ ਆਪਾਂ ਹਮੇਸ਼ਾ ਕਹਿੰਦੇ ਆ ਵੀ ਝੋਟਾ ਜਾਂ ਮਾਲੀ ਆ, ਠੀਕ ਆ। ਤੇ ਕੱਟਾ ਬਹੁਤ ਪਿਆਰਾ, ਬਾਕੀ ਲਵੀ ਜੀ ਉਮਰ ਆ ਤੇ ਪੂਰੀ ਡਿਟੇਲ ਆਪਾਂ ਵੀਰ ਸ਼ੇਰੇ ਤੋਂ ਲੈ ਲੈਂਦੇ ਆ, ਠੀਕ ਆ ਜੀ। ਇਹੋ 3 ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ ਅੱਜ ਇਸ ਕਿੱਲੇ ਤੋਂ। ਬਾਕੀ ਪਸ਼ੂ ਚੰਗੇ ਹੁੰਦੇ ਆ ਤੇ ਰੇਟ ਪੜਤਾ ਜਿਹੜਾ ਬਿਲਕੁਲ ਵਾਜਬ ਜਾਇਜ਼ ਹੋਊਗਾ। ਨਾਲ ਦੀ ਨਾਲ ਦੋਸਤੋ ਜਿਹੜੀ ਚਵਾਈ ਆ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਰਕੇ ਦਿਖਾ ਦਾਂਗੇ। ਸੋ ਜਿੰਨੀ ਵੀ ਚਵਾਈ ਹੋ ਸਕਦੀ ਆ ਆਪਾਂ ਤੁਹਾਨੂੰ ਪੂਰੀ ਤਸੱਲੀ ਦੇ ਨਾਲ ਕਰਕੇ ਦਿਖਾਵਾਂਗੇ। ਉਸ ਤੋਂ ਬਾਅਦ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਚਾਹੇ ਤੁਸੀਂ ਘਰ ਆ ਕੇ ਵੇਖਣੇ ਚਾਹੁੰਦੇ ਹੋ, ਠੀਕ ਹੈ ਜੀ, ਵਿਜ਼ਿਟ ਕਰਕੇ ਤਸੱਲੀ ਕਰਨੀ ਚਾਹੁੰਦੇ ਹੋ, ਤੇ ਉਹ ਤੁਹਾਡਾ ਆਪਣਾ ਡਿਸੀਜਨ ਆ, ਠੀਕ ਹੈ ਜੀ। ਬੇਸ਼ੱਕ ਦੋ ਡੰਗ ਚੋ ਕੇ ਆਪਣੀ ਤਸੱਲੀ ਕਰ ਲਿਓ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਵੀਰ ਸ਼ੇਰੇ, ਠੀਕ ਠਾਕ ਜੀ?
ਹਾਂਜੀ ਵਧੀਆ ਜੀ ਮਹਾਰਾਜ।
ਅੱਛਾ ਵੀਰ ਸ਼ੇਰੇ, ਨਾਗ ਉਦੋਂ ਵੀ ਆਪਾਂ ਪਾਏ ਸੀ ਕੋਈ 3-4 ਕੁ ਨਾਗ ਸੀਗੇ, ਤਿੰਨ ਕੁ।
ਹਾਂਜੀ ਸੰਧੂ ਸਾਹਿਬ ਜੀ, ਸੇਠ ਤੇ ਵੇਖ ਗਏ ਆਪਣੇ ਨਗ ਤੇ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਅੱਜ ਆਪਣੇ ਕੋਲ ਜਿਹੜੇ 3 ਨਾਗ ਨੇ, ਵੈਸੇ ਪਸ਼ੂ ਅੱਜ ਵੀ ਕਾਫੀ ਸਾਫ ਸੁਥਰੇ ਆਪਣੇ ਕੋਲ।
ਹਾਂਜੀ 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 ਹਾਂਜੀ।
ਇੱਕ ਵਹਿੜ ਆ ਗਈ ਹੈ ਤੇ ਇੱਕ ਜਿਹੜੀ ਇਹ ਮੱਝ ਵੀ ਤਾਜੀ ਸੱਜਰੀ ਸੂਈ ਆ।
ਇਹਨੂੰ ਸੰਧੂ ਸਾਹਿਬ ਅੱਜ 5-6 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਕੋਈ ਬੋਲਾ ਮੰਨ ਲੇ, ਕੋਈ ਦੁੱਧ ਮੰਨ ਲੇ, 12 ਕਿਲੋ ਦੁੱਧ ਹੋਊਗਾ।
ਅੱਛਾ ਵੀਰ ਸ਼ੇਰੇ, ਇੱਕ ਮਾਲੀ ਜਿਹੜਾ ਲਿਆ ਕੇ ਪੇਸ਼ ਕਰਤਾ ਤੁਸੀਂ।
ਹਾਂਜੀ ਹਾਂਜੀ ਸੰਧੂ ਸਾਹਿਬ, ਨੀਲੀ ਦਾ ਮਾਲੀ ਆ ਤੇ ਦੋਂਦਾ ਏ, ਚੌਕੇ ਦੇ ਹਜੇ ਪੁੱਟਣੇ ਆ।
ਅੱਛਾ ਜੀ, ਤੇ ਪਿਓਰ ਅਜੇ ਦੋ ਦੰਦ ਦੀ ਆ।
ਹਾਂਜੀ ਹਾਂਜੀ, ਦੋ ਦੰਦ ਦੀ ਗੱਲੋਂ ਤੁਸੀਂ ਚੌਕ ਦੇ ਪੁੱਟਣ ਦਿਆ ਜਾਂ ਪੁੱਟ ਲੈ ਲਾ ਲਓ, ਤੁਸੀਂ ਜਿੱਦਾਂ ਮਰਜ਼ੀ ਲਾ ਲਓ।
ਅੱਛਾ ਵੀਰ ਸ਼ੇਰੇ, ਮੱਝਾਂ ਮੁੱਝਾਂ ਤੇ ਵੀ ਟੱਪਦਾ ਜਾਂ ਮਾਲੀ ਕ੍ਰਾਸ ਕਰਦਾ?
ਮੱਝਾਂ ਦੇ ਹਾਂਜੀ ਸੰਧੂ ਸਾਹਿਬ ਪੈਣ ਲੱਗ ਪਿਆ ਮੱਝਾਂ ਦੇ।
ਅੱਛਾ ਅੱਛਾ, ਰੇੜੀ ਰੂੜੀ ਵੀ ਗਾਂ ਲੱਗਾ?
ਹਾਂਜੀ ਹਾਂਜੀ, ਨਹੀਂ ਡੇੜੀ ਨਹੀਂ ਲੱਗਾ ਸੰਧੂ ਸਾਹਿਬ, ਝੂਠ ਮਾਰ ਕੇ ਨਹੀਂ ਆਪਾਂ ਦੇਣਾ।
ਰੇੜੀ ਨਹੀਂ ਲੱਗਾ, ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਦੋਸਤੋ ਰੇੜੀ ਨਹੀਂ ਲੱਗਾਗਾ। ਤੇ ਬਾਕੀ ਜਦੋਂ ਆਪਾਂ ਉਸ ਮਾਲੀ ਤੇ ਗਏ ਤੇ ਪੂਰੀ ਡਿਟੇਲ ਤੁਹਾਨੂੰ ਪੂਰੀ ਤਸੱਲੀ ਦੇ ਨਾਲ ਮੂੰਹੋਂ ਦੰਦੀ ਵੀ ਚੈੱਕ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ
ਲੈ ਵੀਰ ਸ਼ੇਰੇ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਵੀਰ, ਬੈਠ ਤੋਂ।
ਹਾਂਜੀ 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 ਹਾਂਜੀ।
ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ ਸੂਈ ਆਪਣੇ ਕੋਲ ਆ?
ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ ਤੇ ਠੰਡੀ ਧੀਰੀ ਬੜੀ, ਭਾਵੇਂ ਜਿੱਦਾਂ ਮਰਜ਼ੀ ਪੰਗਾ ਨਾ ਪਾਓ, ਜਿੱਦਾਂ ਮਰਜ਼ੀ ਆਵੇ ਹੱਥ ਫੇਰੀ ਜੋ ਜੋ ਮਰਜ਼ੀ ਕਰੀ ਜੋ।
ਹਾਂਜੀ ਹਾਂਜੀ,
ਕੱਲ੍ਹ ਇਹ 12 ਵਜੇ ਸੰਧੂ ਸਾਹਿਬ ਸੂਈ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਕਿੱਲੇ ਦੇ ਸੂਈ ਸੰਧੂ ਸਾਹਿਬ।
ਤੇ ਆਪਣੇ ਕੋਲ ਆਪਣੇ ਇਸ ਕਿੱਲੇ ਤੇ ਸੂਈ ਇੱਥੇ ਹੀ? ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਗਰ ਬੱਚਾ ਇਹਦੇ?
ਮਗਰ ਵੱਛੀ ਆ ਸੰਧੂ ਸਾਹਿਬ।
ਮਗਰ ਵੱਛੀ ਆ ਗਈ ਆ, ਦੂਜਣੀ ਹੈ ਨਾ?
ਹਾਂਜੀ ਹਾਂਜੀ।
ਦੂਜਣੀ।
ਦੂਜਣ ਜੀ ਦੂਜਣ।
ਲਓ ਜੀ, ਮਗਰ ਵੱਛੀ ਹੈ ਕਿਸਾਨ ਵੀਰੋ, ਕੱਲ ਦੀ ਸੂਈ ਆ, ਠੀਕ ਹੈ। ਕੋਈ 11 12 ਕੁ ਵਜੇ ਦਾ ਸੂਆ, ਕੱਲ ਹੀ ਸੂਈ ਆ। ਤੇ ਬਿਲਕੁਲ ਤਾਂ ਆਪਾਂ ਦੁਬਾਰਾ ਵੀਰ ਤੋਂ ਕਨਫਰਮ ਕੀਤਾ ਵੀ ਕਈ ਵਾਰ ਹੁੰਦਾ ਵੀ ਪਿੱਛੋਂ ਪਸ਼ੂ ਆਇਆ, ਜੇਰ ਪਤਾ ਨਹੀਂ ਕਿਵੇਂ ਪਈ ਕੀ ਨਵੀਂ ਪਈ। ਬਾਕੀ ਜੇਰ ਜੂਰ ਪ੍ਰੋਪਰ ਪਈ ਹੈ ਇਸੇ ਕਿੱਲੇ ਦੇ ਉੱਪਰ। ਆਹ ਵੱਛੀ ਆ ਫੀਮੇਲ ਕਾਫ, ਠੀਕ ਹੈ ਜੀ। ਸੋ ਆਹ ਬੱਚਾ ਤੁਸੀਂ ਵੇਖ ਸਕਦੇ ਜੇ, ਨਾੜੂਆ ਬਿਲਕੁਲ ਬੱਚੇ ਦੇ ਨਾਲ ਅਜੇ, ਠੀਕ ਆ। ਅੱਛਾ ਵੀਰ ਸ਼ੇਰੇ, ਕੱਲ ਦੀ ਸੂਈ ਹੈ ਵੀਰ, ਘੱਟੋ ਘੱਟ ਇੱਕ ਦੋ ਕੁ ਚਵਾਈਆਂ, ਦੋ ਕੁ ਹੋ ਗਈਆਂ, ਤਿੰਨ ਕੁ ਹੋ ਗਈਆਂ।
ਸੰਧੂ ਸਾਹਿਬ ਦੁੱਧ ਕਹਿਣ ਨੂੰ ਭਾਵੇਂ ਜਿੰਨਾ ਮਰਜ਼ੀ ਕਹੀਏ, 14 ਕਿਲੋ ਦੁੱਧ ਬੌਲੀ ਹੈਗੀ ਹੁਣ ਇਸ ਟਾਈਮ।
14 ਕਿਲੋ, ਠੀਕ ਆ ਜੀ।
ਹਾਂਜੀ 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 ਹਾਂਜੀ। ਹਜੇ ਨਾ ਸਾਰੀ ਸਾਫ਼ ਨਹੀਂ ਉਤਰਾ ਕੀਤੀ, ਪਰ ਇਹ ਆ ਵੀ 14 ਕਿਲੋ ਬੌਲੀ ਹੈਗੀ, ਚਵਾਈ ਚੂਈ ਦੀ ਬੜੀ ਓਕੇ ਆ।
ਹਾਂਜੀ, ਠੀਕ ਆ ਜੀ।
ਹਾਂਜੀ, ਨਾ ਬੰਗਾ ਹੀ ਪਾਉਣਾ, ਭਾਵੇਂ ਏਦਾਂ ਹੀ ਥੱਲੇ ਬਹਿ ਜਾਓ, ਜਿੱਦਾਂ ਮਰਜ਼ੀ ਹੱਥ ਮਾਰੀ ਜੋ ਆਵੇ, ਜੋ ਮਰਜ਼ੀ ਥਣਾਂ ਨੂੰ ਕਰੀ ਜੋ ਆਵੇ, ਕਹਿੰਦੀ ਕੁਛ ਨਹੀਂ ਆਵੇ।
ਹੂੰ
ਦੇਖੋ, ਹਾਂਜੀ ਹਾਂਜੀ, ਦੇਖੋ ਜਿੱਦਾਂ ਮਰਜ਼ੀ ਐ ਜੋ ਮਰਜ਼ੀ ਹੱਥ ਹੁੱਥ ਲਾਈ ਜੋ, ਕੁਛ ਕਹਿੰਦੀ ਨਹੀਂ, ਠੰਡੀ ਠੁੰਡੀ।
ਹਾਂ ਹੂੰ ਥਣ ਥੁਣ ਵੀ ਬਹੁਤ ਵਧੀਆ, ਥਣ ਵੀ ਪੂਰਾ ਨੋਕ ਵਾਲਾ, ਹੱਥੀ ਚਵਾਈ ਵਾਲਾ।
ਹਾਂਜੀ ਹਾਂਜੀ। ਚਵਾਈ ਬੜੀ ਸੰਧੂ ਸਾਹਿਬ ਪੋਲੀ ਬਹੁਤ ਜ਼ਿਆਦੀ ਹੈ।
ਲਓ ਵੀ ਦੋਸਤੋ, ਠੀਕ ਆ। ਸੋ ਥਣ ਬਹੁਤ ਵਧੀਆ ਦੋਸਤੋ, ਹੱਥੀ ਚਵਾਈ ਵਾਲਾ ਥਣ, ਨੋਕ ਵਾਲਾ ਥਣ, ਵੰਡ ਵੁੰਡ ਸਪੇਸ ਆਪਸੀ ਥਣਾਂ ਦੀ ਬਹੁਤ ਵਧੀਆ, ਠੀਕ ਆ ਜੀ। ਤੇ 14 ਕਿਲੋ ਇਸ ਵਕਤ ਬੌਲਾ ਇਹਦੇ ਥੱਲੇ ਹਾਜ਼ਰ ਆ। ਉਹ ਮੇਰਾ ਵੀਰ ਕੋਈ ਵੀ ਖਰੀਦਦਾਰ ਆ ਰਿਹਾ ਤੇ ਆਪਣੇ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ ਜੀ। ਅਜੇ ਬੌਲੇ ਤੋਂ ਸਾਫ਼ ਨਹੀਂ ਕੀਤੀ ਗਈ, ਤਕਰੀਬਨ ਦੋ ਕੁ ਚਵਾਈਆਂ ਹੋਈਆਂ ਨੇ, ਅਜੇ ਬੌਲੇ ਤੋਂ ਖਾਲੀ ਨਹੀਂ ਕੀਤੀ ਗਈ, ਠੀਕ ਹੈ ਜੀ। ਲੈ ਵੀ ਸ਼ੇਰੇ ਵੀਰ, ਇਹ ਦੇਵਾਂਗੇ ਆਪਾਂ ਕਿੰਨੇ ਦੀ, ਕੀ ਡਿਮਾਂਡ ਕਰਦੇ ਆ?
ਸੰਧੂ ਸਾਹਿਬ ਮੁੱਲ ਤੇ 65,000 ਕਰਦੇ ਆ, ਹਾਂ ਨਾ 62,000 ਦੀ ਦੇ ਦਾਂਗੇ।
ਹਾਂਜੀ, 62,000 ਦੀ।
ਹਾਂਜੀ ਹਾਂਜੀ।
ਤੇ ਪੂਰੀਆਂ ਕਸਰਾਂ ਕੱਢ ਕੇ ਮਾਲ ਦੇਣਾ ਆਪਣਾ ਵੀ, ਜਿਹੜਾ ਵੀ ਪਹਿਲੇ ਦੂਜੇ ਤੀਜੇ ਫੋਨਾਂ ਦੇ ਉੱਪਰ ਸੌਦਾ ਵੀਰ ਕੋਈ ਕਰ ਲੇ।
60,000 ਦੀ ਸੰਧੂ ਸਾਹਿਬ ਦੇ ਦਾਂਗੇ।
60,000 ਦੀ, ਠੀਕ ਆ ਜੀ।
ਹਾਂਜੀ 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 ਹਾਂਜੀ।
ਲੈ ਵੀਰ ਸ਼ੇਰੇ, ਠੀਕ ਹੈ ਜੀ।
60,000 ਚੋਂ ਛੋੜ ਕਰ ਦਾਂਗੇ ਸੰਧੂ ਸਾਹਿਬ ਖੁੱਲੀ। ਹਾਂਜੀ
ਇੱਕ ਵਾਰੀ ਵੀਰ ਸ਼ੇਰੇ ਖੋਲ ਕੇ ਆਪਾਂ ਤੋੜ ਕੇ ਦਿਖਾ ਦਈਏ। ਤਾਂ ਦੋਸਤੋ 60,000 ਦੇ ਵਿੱਚੋਂ ਜਿਹੜੀ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਤੇ 14 ਲੀਟਰ ਬੌਲੇ ਤੋਂ ਸਟਾਰਟਿੰਗ ਕੀਤੀ ਆ, ਡੱਬੀ ਪ੍ਰਿੰਟ ਦੇ ਵਿੱਚ ਆ, ਠੀਕ ਆ ਜੀ। ਰੰਗ ਪ੍ਰਿੰਟ ਤੁਸੀਂ ਵੇਖ ਸਕਦੇ ਜੇ, ਡੱਬੀ ਆ। ਤੇ ਕੱਦ ਕੁੱਦ ਕਰਮ ਵਾਲੀ ਦਾ ਸੋਹਣਾ, ਠੀਕ ਆ ਜੀ। ਕੱਦ ਨਾਰਮਲ ਇੱਕ ਆਪਾਂ ਮੀਡੀਅਮ ਹਾਈਟ ਕਹਿੰਦੇ ਹੁੰਦੇ ਆ, ਪਰ ਮੀਡੀਅਮ ਤੋਂ ਉੱਚੀ ਹਾਈਟ ਆ, ਪਲੱਸ ਹਾਈਟ ਆ, ਠੀਕ ਆ। ਠੀਕ ਆ ਜੀ। ਸੋ ਬਖਾਲਾ ਬਖੂਲਾ ਬਹੁਤ ਜ਼ਿਆਦਾ ਸੋਹਣਾ, ਠੀਕ ਆ ਜੀ। ਸੋ ਜਿਵੇਂ ਜਿਵੇਂ ਦੁੱਧ ਤੇ ਚੱਲੀ ਕਰਮਾਂ ਵਾਲੀ, ਠੀਕ ਆ ਜੀ, ਬੌਲੇ ਤੋਂ ਸਾਫ਼ ਹੋਈ, ਦੁੱਧ ਤੇ ਚੱਲੀ ਤੇ ਬਹੁਤ ਵਧੀਆ ਲੇਵਾ ਥੱਲਿਓਂ ਬਣਾ ਕੇ ਤਿਆਰ ਕਰੂਗੀ। ਵੈਸੇ ਹੁਣ ਵੀ ਬਖਾਲਾ ਬਹੁਤ ਸੋਹਣਾ ਥੱਲੇ, ਪੂਰਾ ਸਫਾਈ ਵਾਲਾ ਹਵਾਨਾ ਚੱਡਾ ਕਰਮਾਂ ਵਾਲੀ ਨੂੰ ਲੱਗਾ।
ਲਓ ਜੀ, ਠੀਕ ਹੈ ਜੀ। ਸੋ 60,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਬਾਕੀ ਵੈੜ ਚੰਗੀ ਆ, ਛੱਡਣ ਵਾਲੀ ਨੀਗੀ। ਆਉਣ ਵਾਲੇ ਸਮੇਂ ਦੀ ਵੀ ਬਿਲਕੁਲ ਆਪਾਂ ਜਿਹੜੇ ਗੱਲ ਕਰੀਏ, ਆਉਣ ਵਾਲੇ ਸਮੇਂ ਦੀ ਵੀ ਜਿੰਦ ਜਾਨ।
ਹਾਂਜੀ ਹਾਂਜੀ, ਜਿੰਦ ਜਾਨ ਆ। ਸੰਧੂ ਸਾਹਿਬ ਇੱਕ ਪਿਓਰ ਐਚ ਐਫ ਨਹੀਂ ਆ, ਥੋੜਾ ਦੋਗਲਾ ਪਾਂ ਰੱਖਦੀ ਆ, ਤਾਈਓ ਕਰਕੇ ਰਾਜੀ ਜਿਆਦੀ ਆ।
ਹਾਂ, ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਰਾਜੀ ਰੂਜੀ ਪੂਰੀ। ਕੱਲ ਦੀ ਸੂਝ ਆਈ ਥੋੜੀ ਜੀ ਨਾ, ਠੱਪਾ ਜਿਹਾ ਲੱਗਾ ਏ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਠੀਕ ਆ।
ਹਾਂਜੀ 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 ਹਾਂਜੀ।
ਅੱਛਾ ਵੀਰ ਸ਼ੇਰੇ, ਸੈਕਿੰਡ ਨੰਬਰ ਤੇ ਇੱਧਰ ਆ ਜਿਓ ਮੱਝ ਆਪਣੇ ਕੋਲ ਵੀਰੇ, ਇਹ ਵੀ ਸੂਈ ਤਾਜੀ ਆ,
ਇਹ ਸੰਧੂ ਸਾਹਿਬ ਆਏ ਇਹਨੂੰ 6-7 ਦਿਨ ਹੋਏ ਸੂਈ ਨੂੰ।
6-7 ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਕੱਲ ਦੀ ਆਈ ਨਾ, ਇਹਨੇ ਨਾ ਆਣ ਕੇ ਨਾ ਜੀ ਨਹੀਂ ਲਾਇਆ, ਪੱਠੇ ਨਹੀਂ ਖਾਦੇ ਖੁੱਲ ਕੇ ਨਾ, ਤੇ ਥੋੜਾ ਜਿਹਾ ਲੱਪਾ ਜਿਹਾ ਲਾ ਗਈ ਆ, ਤੇ ਇਸ ਕਰਕੇ ਥੋੜਾ ਜਿਹਾ ਵੀ ਵੇਖਣ ਨੂੰ ਜਾਪਦੀ ਵੀ ਲਿੱਸੀ ਆ।
ਅੱਛਾ ਜੀ, ਆ ਸੂਈ ਨੂੰ ਅੱਜ ਕਿੰਨੇ ਦਿਨ ਦੱਸੇ?
ਦੁੱਧ ਅੱਜ ਕੋਈ 5-6 ਦਿਨ ਹੋ ਗਏ।
5-6 ਦਿਨ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਦੁੱਧ ਸੰਧੂ ਸਾਹਿਬ 12 ਕਿਲੋ ਖੁੱਲਾ ਆਊਗਾ, 11 ਕਿਲੋ ਦੀ ਗਰੰਟੀ ਦੇ ਦਾਂਗੇ ਜੇ ਕੋਈ ਆਨਲਾਈਨ ਮੰਗਾਉਂਦਾ, 11 ਕਿਲੋ ਦੀ ਗਰੰਟੀ, ਪੂਰ ਛੱਟੇ ਦੀ ਆਪਣੀ ਗਰੰਟੀ ਹੋਊਗੀ।
ਅੱਛਾ, ਮਗਰ ਕੱਟੀ ਹੈ? ਕੱਟੀ ਮਗਰ ਕੱਟਾ ਹੈ, ਦੂਜਣੀ ਆ, ਠੀਕ ਆ ਜੀ।
ਨਹੀਂ, ਕੱਟਾ ਜੀ ਕੱਟਾ। ਹਾਂਜੀ ਹਾਂਜੀ। ਦੂਜਾ ਸੂਆ ਸੰਧੂ ਸਾਹਿਬ।
ਦੁੱਧ ਕਿੰਨਾ ਵੀਰੇ ਦੱਸਿਆ ਸ਼ੇਰੇ?
ਹਾਂਜੀ ਹਾਂਜੀ। 12 ਕਿਲੋ ਦੁੱਧ ਆ, ਜੇ ਆਨਲਾਈਨ ਮੰਗਾਉਂਦਾ ਤੇ ਆਪਾਂ ਕਿਲੋ ਘੱਟ ਦੱਸਣਾ, 11 ਕਿਲੋ ਦੀ ਗਰੰਟੀ ਦੇ ਦਾਂਗੇ।
12 ਸੱਟ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਵੈਸੇ ਦੁੱਧ 12 ਕਿਲੋ ਹੀ ਆ, ਪਰ 11 ਕਿਲੋ ਕੋਈ ਆਨਲਾਈਨ ਭਰਾ ਸੌਦਾ ਕਰਦਾ ਤੇ 11 ਕਿਲੋ ਦੀ ਬਿਲਕੁਲ ਤਸੱਲੀ ਤੇ ਤੁਹਾਨੂੰ ਇਹ ਵੀਰਾਂ ਦਾ ਵੀ ਆਪਾਂ ਘਲਾਵਾਂਗੇ। ਆਹ ਮਗਰ ਕੱਟਾ ਜੇ, ਮੇਲ ਗਾਵ ਆ, ਠੀਕ ਆ ਜੀ। ਆ ਬੱਚਾ ਤੁਸੀਂ ਵੇਖ ਲਓ, ਠੀਕ ਆ। ਅੱਜ ਪੰਜਵਾਂ ਛੇਵਾਂ ਦਿਨ ਆ। ਆਹ ਮਗਰ ਕੱਟਾ ਮੇਲ ਗਾਫ ਆ, ਠੀਕ ਆ ਜੀ। ਅੱਜ 6 ਕੁ ਦਿਨਾਂ ਦਾ ਸੂਆ, ਸੋ ਹਫ਼ਤੇ ਕੁ ਦਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ। ਸੋ ਹਫ਼ਤੇ ਕੁ ਦੀ ਸੂਈ ਆ। ਤੇ ਸ਼ੇਰੇ ਬਾਈ, ਬਾਕੀ ਅਗਲੇ ਪਿਛਲੇ ਥਣਾਂ ਦੀ ਚੋਣ ਚਾਣ।
ਹਾਂਜੀ, ਐ ਪੂਰੀ ਸੰਧੂ ਸਾਹਿਬ ਗਾੜ ਘੱਟ ਤੋਂ ਘੱਟ 2 ਕਿਲੋ ਹੋਊਗੀ, ਗਾੜ ਨਾ ਗਾੜ ਚੋਲੇ, ਪਛਾੜ ਨਾ ਪਛਾੜ ਚੋਲੇ, ਕੋਈ ਘੱਟ ਵੱਧ ਨਹੀਂ ਹੈਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਠੀਕ ਹੈ ਜੀ। ਤਾਂ ਦੋਸਤੋ 12 ਕਿਲੋ ਦੁੱਧ, 11 ਕਿਲੋ ਪੂਰਾ ਤਸੱਲੀ ਵਾਲਾ ਦੁੱਧ, ਕੋਈ ਭਰਾ ਚਾਹੇ ਇੱਥੇ ਆਣ ਕੇ ਮਿੰਤੀ ਕਰਕੇ ਚੋ ਕੇ ਤਸੱਲੀ ਕਰ ਲੇ, ਚਾਹੇ ਕੋਈ ਆਨਲਾਈਨ ਤਸੱਲੀ ਕਰ ਲੇ, ਠੀਕ ਹੈ ਜੀ। ਵੇਲ ਵੂਲ ਸੋਹਣੀ ਹੈ ਮੱਝ ਦੀ, ਠੀਕ ਹੈ ਜੀ। ਲੰਬਾਈ ਲੰਬੂਈ ਪੂਰੀ ਹੈ ਤੇ ਹਾਈਟ ਮੀਡੀਅਮ ਹਾਈਟ ਮੰਨ ਕੇ ਸੌਦਾ ਕਰ ਲੇ, ਠੀਕ ਹੈ।
ਪਰ ਨੜੀ ਜਿਹੜਾ ਪਿੰਡਾ ਬੜਾ ਪੋਲਾ ਸੰਧੂ ਸਾਹਿਬ, ਪਿੰਡੇ ਪੋਲੇ ਪਿੰਡੇ ਦੀ ਹੈ, ਇਹ ਨਹੀਂ ਵੀ ਮੋਟੇ ਪਿੰਡੇ ਦੀ ਆ ਵੀ ਦੁੱਧ ਨਾ ਦਊਗੀ।
ਹਾਂ, ਤੇ ਬਿਲਕੁਲ ਪਤਲੀ ਚਮੜੀ ਆ, ਠੀਕ ਹੈ ਜੀ,
ਹਾਂਜੀ, ਲਿਸ਼ਕਦੀ ਚਮੜੀ ਨਵਾਇਆ ਐ, ਪੂਰੀ ਲਿਸ਼ਕਦੀ ਆ, ਬਿਨਾਂ ਤੇਲ ਲਾਉਣ ਤੋਂ ਵੀ ਸੰਧੂ ਸਾਹਿਬ ਲਿਸ਼ਕਦੀ ਆ।
ਠੀਕ ਹੈ ਜੀ,
ਹਾਂਜੀ ਹਾਂਜੀ
ਠੀਕ ਆ।
ਹਾਂਜੀ।
ਜਾ ਵੀਰ ਸ਼ੇਰੇ, ਇੱਕ ਵਾਰੀ ਖੋਲ ਕੇ ਤੋਰੀਏ ਮਾੜਾ ਜਿਹਾ ਇਹਨੂੰ। ਸੋ ਪਸ਼ੂ ਦੋਸਤੋ ਦੋਨੋਂ ਬਿਲਕੁਲ ਸੱਜਰ ਤਾਜੇ ਸੋਏ ਸਵਾਏ ਆ ਤੇ ਚੰਗਾ ਦੁੱਧ ਆ। ਮੇਰੇ ਵੀਰ ਕਾਫੀ ਡਿਮਾਂਡ ਕਰਦੇ ਰਹਿੰਦੇ ਆ ਵੀ 11 12 11 12 ਸਰੀ ਮੱਝ ਚਾਹੀਦੀ ਆ, ਤੇ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇੱਥੇ ਆਣ ਕੇ ਤਸੱਲੀ ਕਰਦੇ ਜੇ ਤੇ 11 ਲੀਟਰ ਤੋਂ ਬਾਹਰ ਵੀ ਤੁਸੀਂ ਚੁਵਾਈ ਕਰ ਲਓਗੇ, ਠੀਕ ਆ ਜੀ। ਆਨਲਾਈਨ ਕੋਈ ਭਰਾ ਸੌਦਾ ਕਰਦਾ ਤੇ ਤਕਰੀਬਨ 12 ਕਿਲੋ 11 ਕਿਲੋ ਦੀ ਗਰੰਟੀ ਤਸੱਲੀ ਤੇ ਭੇਜ ਦਿੱਤੀ ਜਾਊਗੀ, ਠੀਕ ਆ।
ਠੀਕ ਆ। ਸ਼ੇਰੇ, ਇਹਦੀ ਕੀ ਡਿਮਾਂਡ ਵੀਰੇ, ਕਿੱਥੋਂ ਕੁ ਤੱਕ ਦੇ ਦੇਗਾ?
ਮੰਗਣ ਨੂੰ ਸੰਧੂ ਸਾਹਿਬ ਭਾਵੇਂ ਲੋਕੀ ਇੱਕ 20 ਵੀ 30 ਵੀ ਮੰਗੀ ਜਾਂਦੇ ਆ, ਆਪਾਂ 82,000 ਦੀ ਦੇ ਦਾਂਗੇ ਹਾਂ ਨਾ।
ਹਾਂਜੀ, 82,000 ਦੀ ਵੀ ਲੈਣ ਦੇਣ ਵਾਲਾ ਮੁੱਲ ਹੀ ਆ, ਵੀ ਓਨੀ ਡਿਮਾਂਡ ਹੀ ਆ ਵੀ ਜਿੱਥੋਂ ਤੱਕ ਆਪਾਂ ਦੇ ਦੇਣੀ
ਹਾਂਜੀ ਹਾਂਜੀ, 80,000 ਦੀ ਦੇ ਦਾਂਗੇ ਸੰਧੂ ਸਾਹਿਬ, ਹਾਂ ਨਾ।
80,000 ਦੀ।
ਹਾਂਜੀ ਹਾਂਜੀ,
ਲਓ ਵੀ 80,000 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਆ ਜੀ।
ਮੌਕੇ ਤੇ ਛੋੜ ਕਰ ਦਾਂਗੇ ਖੁੱਲੀ।
ਸੋ ਮੌਕੇ ਤੇ ਹੋਰ ਵੀ ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ।
ਹਾਂ ਹਾਂਜੀ ਹਾਂਜੀ।
ਸੋ ਬਾਕੀ ਚੰਗੀ ਆ ਚੋਣ ਚਾਣ ਜਿਹੜੀ ਆ, ਤੁਸੀਂ ਨਾਲ ਦੀ ਨਾਲ ਹੀ ਮੇਰੇ ਵੀਰ ਦੋਨੋਂ ਜਿਹੜੇ ਪਸ਼ੂ ਆ ਚਵਾਈ ਵਾਲੇ ਆ ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਠੀਕ ਆ ਜੀ। ਸੋ ਚੋਣ ਚਾਣ ਇੱਕ ਨੰਬਰ ਆ, ਕਿਸੇ ਰਕਮ ਦਾ ਕੋਈ ਭੂਰ ਛਟਾ ਫੁਹਾਰਾ ਹੋਵੇ ਤੇ ਆਪਾਂ ਵਿੱਚੇ ਤੁਹਾਨੂੰ ਦੱਸ ਦਈਦਾ, ਠੀਕ ਆ ਜੀ, ਨੋਟ ਕਰਾ ਦਈਦਾ। ਤੇ ਚੋਣ ਚਾਣ ਚੰਗੀ ਆ, ਠੀਕ ਆ ਜੀ। ਸੋ ਚਵਾਈ ਤੁਸੀਂ ਨਾਲ ਹੀ ਦੇਖ ਲਈ ਆ।
ਬਾਕੀ ਸੰਧੂ ਸਾਹਿਬ ਕੱਲ ਦੀ ਆਈ ਨਾ, ਜੀ ਨਹੀਂ ਲਾਇਆ, ਪੱਠੇ ਨਹੀਂ ਖਾਦੇ ਪੂਰੇ ਆ ਕੇ ਨਾ, ਜਿੱਦਾਂ ਡੰਗਰ ਕਈ ਜੀ ਨਹੀਂ ਲਾਉਂਦੇ ਆ ਕੇ ਦਿਹਾੜੀ।
ਹਾਂ ਬਿਲਕੁਲ ਫਰਕ ਪੈਂਦਾ ਜੀ,
ਹਾਂਜੀ ਹਾਂਜੀ, ਇਹ ਕਰਕੇ ਥੋੜੇ ਜਿਹਾ ਨਾ ਉਹ ਨਾ ਭੁੱਖੀ ਭੁੱਖੀ ਜਿਹੀ ਆਪਦੀ ਵੇਖਣ ਨੂੰ।
ਇੱਕ ਦੋ ਦਿਨ ਤਾਂ ਚਲੋ ਪਸ਼ੂ ਕੋਈ ਨਾ, ਠੀਕ ਹੈ ਜੀ, ਨਵੀਂ ਥਾਂ ਤੇ ਆਇਆ ਹੁੰਦਾ।
ਹਾਂਜੀ ਤੇ ਬਾਕੀ ਝੋਟੀ ਪਾਣਿਆ, ਸਿੰਘ ਸੁੰਗ ਨਿੱਕਾ ਏ, ਮੰਗਣ ਤੇ ਲੋਕੀ ਇੱਕ ਵੀ ਮੰਗੀ ਜਾਂਦੇ, ਮੰਗਣ ਦੀ ਤੇ ਗੱਲ ਕਿਹੜੀ ਆ।
ਹਾਂ ਸਹੀ ਹੈ ਜੀ,
ਚਲੋ ਸਾਨੂੰ 1000 2000 ਮਿਲਿਆ ਤੇ ਅਸੀਂ ਦੇ ਦੇਣੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਸਾਨੂੰ ਤੇ ਤੁਹਾਨੂੰ ਪਤਾ ਇਹੋ ਹੀ ਹੁੰਦਾ।
ਲਓ ਦੋਸਤੋ ਪਸ਼ੂ ਵੈਸੇ ਪਹਿਲਾਂ ਜਿਹੜੀ ਲੈਣ ਦੇਣ ਵਾਲੀ ਗੱਲਬਾਤ, ਅਸਲ ਦੇ ਵਿੱਚ ਪਹਿਲਾਂ ਲੈਣ ਦੇਣ ਵਾਲੀ ਗੱਲਬਾਤ ਕੀਤੀ ਜਾਂਦੀ ਹੈ ਵੀ ਪਸ਼ੂ ਕੋਈ ਵੀਰ ਦੇ ਸੰਪਰਕ ਦੇ ਵਿੱਚ ਆ ਜੇ ਤੇ ਕੋਈ ਵੀਰ ਖਰੀਦਦਾਰੀ ਕਰ ਲੇ, ਠੀਕ ਹੈ ਜੀ। ਤੇ ਜਿਹੜਾ ਬੰਨਣ ਵਾਲਾ ਕੰਮ ਨਹੀਂ ਹੈਗਾ ਗਾ ਕਿਸੇ ਵੀਰ ਨੇ ਵੇਚਣਾ, ਚਾਹੇ ਘਰੇ ਟਿਕਾਉਣਾ ਵੀ ਹੈ ਘਰੇਲੂ ਵੀਰ ਨੇ, ਤੇ ਬਿਲਕੁਲ ਭਾਅ ਪੜਤੇ ਦੇ ਵਿੱਚ ਮੱਝ 11 12 11 12 ਕਿਲੋ ਤੇ ਹੁਣ ਚੱਲ ਰਹੀ ਹੈ, ਠੀਕ ਆ। ਸੋ ਪਸੰਦ ਆਊਗੀ ਤੁਸੀਂ ਜ਼ਰੂਰ ਹੱਥ ਪਾ ਲਿਓ, ਠੀਕ ਹੈ ਜੀ। ਨੰਬਰ ਸਕਰੀਨ ਦੇ ਥੱਲੇ ਚੱਲਣਗੇ। ਲੈ ਵੀ ਸ਼ੇਰੇ, ਇੱਧਰ ਇੱਕ ਆਪਣੇ ਕੋਲ ਜਿਹੜਾ ਲਾਸਟ ਵਿੱਚ ਆਹ ਨਗ ਆ ਗਿਆ ਇੱਕ ਨੀਲੀ ਰਾਵੀ ਦਾ ਕੱਟਾ, ਠੀਕ ਆ ਜੀ।
ਹਾਂਜੀ, ਇਹ ਨੀਲੀ ਦਾ ਜੀ ਸੰਧੂ ਸਾਹਿਬ। ਹਾਂਜੀ ਹਾਂਜੀ,
ਇਹਦਾ ਕੀ ਵੇਰਵਾ ਵੀਰ?
ਇਹ ਸੰਧੂ ਸਾਹਿਬ ਦੋਂਦਾ ਆ, ਚੌਗੇ ਦੇ ਦੰਦ ਹੁਣ ਪੁੱਟੇ ਨੇ।
ਅੱਛਾ ਜੀ, ਲਓ ਜੀ।
ਹਾਂਜੀ ਹਾਂਜੀ, ਤੇ ਬਾਕੀ ਸੰਧੂ ਸਾਹਿਬ ਕੱਦ ਵਜਣ ਵਾਲਾ ਪੂਰਾ ਏ, ਸਿੰਘ ਸੁੰਗ ਨਿੱਕਾ ਏ, ਬਾਕੀ ਬੰਨ ਵਾਲਾ ਏ, ਜੇ ਕੋਈ ਜਾ ਕੇ ਸੇਵਾ ਕਰੇ 6 ਮਹੀਨਿਆਂ 'ਚ ਹੀ ਮਾਲੀ ਬਣ ਜਾਊਗਾ।
ਹੂੰ ਹੂੰ
ਹਾਂਜੀ ਹਾਂਜੀ, ਬਾਕੀ ਮੱਝਾਂ ਦੇ ਪੈਣ ਲੱਗ ਪਿਆ ਸੰਧੂ ਸਾਹਿਬ।
ਹੂੰ।
ਹਾਂਜੀ ਹਾਂਜੀ,
ਲਓ ਵੀ ਦੋਸਤੋ ਨੀਲੀ ਦਾ ਮਾਲੀ ਆ, ਠੀਕ ਆ ਜੀ। ਅੱਖਾਂ ਬਿੱਲੀ ਮਣਕੀ ਅੱਖ, ਚਾਰੇ ਖੁਰ ਤੋਂ ਪਿਆ, ਜਰਾਬਾਂ ਜਿਹੜੀਆਂ ਮਗਰਲੇ ਪੈਰਾਂ ਤੇ ਵੇਖੋਗੇ ਤੁਸੀਂ, ਠੀਕ ਆ ਜੀ, ਮਗਰਲੀਆਂ ਲੱਤਾਂ ਤੇ ਜਰਾਬਾਂ ਬਿਲਕੁਲ ਜੜੀਆਂ ਨੇ, ਬਿਲਕੁਲ ਬਰਾਬਰ ਇੱਕੋ ਜਿਹੀ ਮਾਰਕਿੰਗ ਆ ਦੋਨਾਂ ਪੈਰਾਂ ਦੇ, ਠੀਕ ਆ।
ਹਾ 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 ਕਰਮਾਏ।
ਪੂਛ ਉੱਪਰ ਤੱਕ ਵਾਈਟ ਤੇ ਡੱਬ ਜਿਹੜਾ ਦੋਸਤੋ ਮੂਤਰੀ ਦੇ ਧੁੰਨ ਦੇ ਉੱਪਰ ਆਪਾਂ ਕਹਿ ਦਿੰਦੇ, ਉੱਥੇ ਵੀ ਡੱਬ ਨਿਸ਼ਾਨ ਪ੍ਰੋਪਰ ਤੁਹਾਨੂੰ ਮਿਲੂਗਾ, ਠੀਕ ਆ। ਸੋ ਮਾਰਕਿੰਗ ਦੇ ਵਿੱਚ ਮਾਲੀ ਪੂਰਾ, ਠੀਕ ਆ ਜੀ। ਮਾਰਕਿੰਗ ਤੁਸੀਂ ਵੇਖੋ। ਬਾਕੀ ਸਿੰਗੀ ਬੜੀ ਛੋਟੀ ਹੈ, ਨਿੱਕਾ ਜਿਹਾ ਸਿੰਗ ਆ, ਛੋਟਾ ਸਿੰਗ ਆ, ਗੁਲਾਈ ਦੇ ਵਿੱਚ ਬਿਲਕੁਲ ਬਿੱਲੀ ਮਣਕੀ ਅੱਖ, ਬੱਗੀ ਨਾਸ ਅੱਛਾ ਸ਼ੇਰੇ ਵੀਰ, ਦੋਂਦਾ ਪਿਓਰ ਦੋਂਦਾ?
ਪਿਓਰ ਦੋਂਦਾ ਸੰਧੂ ਸਾਹਿਬ, ਇਹ ਦੋਂਦਾ ਪਿਓਰ ਆ ਤੇ ਚੌਗੀ ਦੇ ਦੰਦ ਨੂੰ ਪੁੱਟਣ ਦਿਆ।
ਠੀਕ ਹੈ ਜੀ।
ਹਾਂਜੀ ਹਾਂਜੀ, ਜਾਂ ਪੁੱਟ ਰਿਹਾ ਤੇ ਜਾਂ ਪੁੱਟਣ ਦਿਆ।
ਠੀਕ ਆ ਜੀ।
ਹਾਂਜੀ ਹਾਂਜੀ, ਮੁੜ ਕੇ ਕੋਈ ਇੱਥੇ ਆ ਕੇ ਵੀਰ ਵੇਖ ਕੇ ਆਖੇ ਤੁਹਾਂ ਦੱਸਿਆ ਕੁਝ ਤੇ ਨਿਕਲਿਆ ਕੁਝ ਆ।
ਹਾਂ, ਮਤਲਬ ਐ ਵੀ ਮੰਨ ਲਈ ਟੋਟਲ ਰਲਾ ਮਿਲਾ ਕੇ ਹੁਣ ਕਿ 3 3 3.5 3.5 ਸਾਲ ਦੀ।
ਤਿੰਨਾਂ ਕੁ ਸਾਲਾਂ ਦਾ ਹਾਂਜੀ ਹਾਂਜੀ, 3 ਕੁ ਸਾਲਾਂ ਦਾ ਇਹ।
ਹਾਂ, ਲਓ ਵੀ ਭਰਾਵੋ, ਠੀਕ ਹੈ ਜੀ।
ਇਹ ਵੀਰ ਨੇ ਬੜੇ ਸ਼ੌਂਕ ਨਾਲ ਲਿਆਂਦਾ ਸੀ ਜਿੱਥੋਂ ਲਿਆ ਆਪਾਂ, ਉਹਨੇ ਨੀਲੀ ਨੂਲੀ ਦੀਆਂ ਚੰਗੀਆਂ ਮੱਝਾਂ ਮੁੱਝਾਂ ਰੱਖੀਆਂ ਏ।
ਠੀਕ ਹੈ ਜੀ।
ਇਹ 15 ਕਿਲੋ ਵਾਲੀ ਮੈਂਹ ਦਾ ਏ, 15 ਕਿਲੋ ਵਾਲੀ ਮੈਂਹ ਦਾ ਜੀ।
ਠੀਕ ਹੈ ਜੀ। ਆਪ
ਹਾਂਜੀ ਹਾਂਜੀ, ਨੀਲੀ ਦੀ ਮੈਂ ਪਿਓਰ ਨੀਲੀ ਦੀ ਸੰਧੂ ਸਾਹਿਬ ਆ ਵੀ ਝੋਟੀ ਉਹਨਾਂ ਤੋਂ ਹੀ ਆਈ ਨੀਲੀ ਦੀ, ਉਤਨਾ ਵੀ ਲਈ ਆਪਾਂ ਇਹ, ਪਰ ਵੇਚ ਦੇਣੀ ਆਪਾਂ।
ਆਪ ਨੀਲੀ ਦੇ ਵਿੱਚੋਂ ਆਇਆ ਪਿਓਰ, ਉਸੇ ਟੱਬਰ ਚੋਂ ਆਈ ਆ, ਉਸੇ ਪਰਿਵਾਰ ਚੋਂ।
ਹਾਂ, ਉਸੇ ਟੱਬਰ ਚੋਂ ਹੀ ਆਈ ਹੈ ਮਹਾਰਾਜ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਇੱਕ ਇਧਰੋਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਵੀਰਾਂ ਦਾ ਵੀ ਉਹਨਾਂ ਕੋਲ ਰਵਾ ਹੀ ਤਕਰੀਬਨ niliravi ਦਾ ਸੀਗਾ, ਤੇ ਇਹ ਵੀ ਜਿਹੜੀ ਮੱਝ ਆ ਉਸੇ ਲਾਣੇ ਘਰਾਣੇ ਚੋਂ ਆਈ ਹੈ, ਠੀਕ ਹੈ ਜੀ, ਉਸੇ ਪਰਿਵਾਰ ਚੋਂ ਆਈ ਹੈ ਜਿੱਥੋਂ ਇਹ ਮਾਲੀ ਆਇਆ। ਸੋ ਮਾਲੀ ਆਪਾਂ ਪ੍ਰੋਪਰ ਤੁਹਾਨੂੰ ਦਿਖਾਇਆ, ਠੀਕ ਹੈ ਜੀ। ਤੇ ਦੋਂਦਾ ਮਾਲੀ ਆ, ਚੌਕ ਦੇ ਜਿਹੜੇ ਦੰਦ ਪੱਟੇ ਆ, ਠੀਕ ਹੈ ਜੀ, ਹਜੇ ਚੱਕਣੇ ਸ਼ੁਰੂ ਕੀਤੇ ਆ ਮਾਲੀ ਨੇ, ਠੀਕ ਹੈ ਜੀ। ਇਸ ਕਰਕੇ ਆਪਾਂ ਦੋਂਦਾ ਮਾਲੀ ਕਹਿ ਰਹੇ ਆ ਵੀ ਹਜੇ ਪੱਟੇ ਦੰਦ, ਮਤਲਬ ਕਿ ਚੱਕਣੇ ਸ਼ੁਰੂ ਕੀਤੇ ਆ। ਉਹ ਕੋਈ ਭਰਾ ਤੁਸੀਂ ਜਿਹੜਾ ਮੂੰਹ ਫੜ ਕੇ ਆਪਣੀ ਤਸੱਲੀ ਕਰ ਸਕਦਾ, ਠੀਕ ਆ। ਤੇ ਜੰਪ ਜੁੰਪ ਲਾਉਣ ਲੱਗ ਪਊਗਾ ਮਾਲੀ, ਵੈਸੇ ਰੇੜੀ ਰੂੜੀ ਤੇ ਨਹੀਂ ਲੱਗਾਗਾ, ਉਹ ਤੁਸੀਂ ਥੋੜੀ ਜਿਹੀ ਖੇਚਲ ਕਰਨੀ ਪੈਣੀ ਹੈ ਜੇ ਕਿਸੇ ਵੀਰ ਨੇ ਡਾਇਰੈਕਟ ਅੱਗੇ ਰੇੜੀ ਰੂੜੀ ਤੇ ਲਾਉਣਾ ਮਾਲੀ। ਤੇ ਸ਼ੇਰੇ ਵੀਰ ਦੇ ਦਾਂਗੇ ਕਿੰਨੇ ਦਾ ਵੀਰੇ ਮਾਲੀ ਆਪਾਂ?
ਸੰਧੂ ਸਾਹਿਬ, ਮੈਂ ਤਾਂ 40,000 ਦਾ ਦੇ ਦਈਏ।
40,000 ਦਾ ਆ ਦੇਣਾ ਚਾਹੀਦਾ, ਜ਼ਰੂਰ ਦੇ ਦਿਓ ਜੀ, ਪਰ ਕਰ ਕੁਰ ਕੇ ਲੈਸ ਦਈਏ ਆਪਾਂ।
ਹਾਂਜੀ ਹਾਂਜੀ, ਚੱਲ ਦੋ ਘਟਾ ਦਾਂਗੇ ਸੰਧੂ ਸਾਹਿਬ।
38 ਦਾ।
ਹਾਂਜੀ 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 ਸੰਧੂ ਸਾਹਿਬ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕੱਦ ਕਰਨਾ ਹੈ, ਮੱਝ ਨਾਲੋਂ ਉੱਚਾ ਜੇ ਹਜੇ ਤੇ ਭਰਨਾ ਹੀ ਆ ਹੁਣ ਇਹਨੇ।
ਠੀਕ ਆ ਜੀ। ਮਾਲੀ ਵੀ ਚੰਗਾ ਹਜੇ, ਮਾਲੀ ਨੇ ਬੰਨਾ ਬੁੰਨਾ ਪੂਰਾ ਹਜੇ ਜਵਾਨ ਹੁੰਦੇ ਤੱਕ। ਬਿਲਕੁਲ। ਲਓ ਦੋਸਤੋ, ਥੋੜਾ ਜਿਹਾ ਆਪਾਂ ਤੁਹਾਨੂੰ ਦੂਰੋਂ ਵੀ ਦਿਖਾ ਦਿੰਨੇ ਆ। ਹਜੇ ਮਾਲੀ ਜਵਾਨ ਹੁੰਦੇ ਤੱਕ, ਵੈਸੇ ਆਪਾਂ ਗੱਲ ਕਰਦੇ 5 ਸਾਲਾਂ ਤੱਕ ਵਧਣਾ ਫੁੱਲਣਾ ਮਾਲੀ ਨੇ, ਤੇ ਦੋਂਦਾ ਮਾਲੀ ਜਿਹੜਾ ਆਪਾਂ ਤੁਹਾਨੂੰ ਦਿਖਾ ਦਿੱਤਾ। ਸੋ ਕਾਫੀ ਵੀਰ ਫੋਨ ਕਾਲਾਂ ਕਰਦੇ ਰਹਿੰਦੇ ਆ ਵੀ ਚਾਹਵਾਨ ਮਾਲ ਦੇ ਵਿੱਚ ਪਸ਼ੂ ਰੱਖਣਾ, ਠੀਕ ਹੈ ਜੀ, ਤੇ ਜ਼ਰੂਰ ਤੁਸੀਂ ਹੱਥ ਪਾ ਲਿਓ। ਮਾਲੀ ਬਹੁਤ ਵਧੀਆ ਚੰਗੀ ਮਾਰਕਿੰਗ ਦੇ ਵਿੱਚ ਆ, ਬਿਲਕੁਲ ਜਾਇਜ਼ ਮਾਰਕਿੰਗ ਵਿੱਚ ਆ, ਕੋਈ ਵਾਧੂ ਘਾਟੂ ਨਿਸ਼ਾਨ ਮਾਲੀ ਨੂੰ ਨਹੀਂ ਲੱਗਾ, ਠੀਕ ਹੈ ਜੀ। ਸੋ ਚਾਰੇ ਖੁਰ, ਬਾਕੀ ਧੁੰਨ ਧੁੰਨ ਦੇ ਉੱਪਰ ਪੂਰਾ ਨਿਸ਼ਾਨ ਦਾਗ। ਸੋ ਟੈਸਟੀ ਟੂਸਟੀ ਕਲਾਂ ਦਾ ਵੀ ਪੂਰਾ ਸਾਫ ਸੁਥਰਾ, ਠੀਕ ਹੈ ਜੀ। ਲੈ ਵੀਰ ਸ਼ੇਰੇ।
ਸੰਧੂ ਸਾਹਿਬ ਡਰਦਾ ਡਰਦਾ ਨਹੀਂ ਆ, ਠੰਡਾ ਠੰਡਾ ਬੜਾ ਏ।
ਹਾਂ,
ਡਰਦਾ ਡਰਦਾ ਨਹੀਂ ਆ, ਰੇੜੀ ਵੀ ਸੌਖਾ ਹੀ ਲੱਗ ਜਾਣਾ, ਠੰਡਾ ਏ।
ਵੀ ਬਿਲਕੁਲ ਬਿਲਕੁਲ, ਕੋਈ ਕਾਲ ਕੋਲੇ ਵਾਲਾ ਨਹੀਂਗਾ
ਹਾਂਜੀ ਹਾਂਜੀ, ਵੇਖੋ ਤੁਸੀਂ ਲਾਗੇ ਲੋਗੇ ਆਉਂਦੇ ਜਦੋਂ ਕਦੇ ਮਾਸਾ ਨਹੀਂ, ਉਹਨੂੰ ਪਤਾ ਹੀ ਨਹੀਂ ਕੋਈ ਵੀ ਜਾਣੀ ਮੈਂ ਡਰਨਾ ਏ, ਨਹੀਂ ਤੇ ਕਈ ਕਾਲਾ ਕੂਲਾ ਨਹੀਂ ਪੈਂਦਾ, ਜਿੱਦਾਂ ਮਰਜ਼ੀ ਹੱਥ ਹੁੱਥ ਫੇਰੀ ਜੋ, ਨਵਾਈ ਜੋ, ਜੋ ਮਰਜ਼ੀ ਕਰੀ ਜੋ।
ਤੇ ਕਾਲਾ ਕੂਲਾ ਨਹੀਂ ਪੈਂਦਾ ਬਿਲਕੁਲ। ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਮਾਲੀ ਜਿਹੜਾ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਤਾ, ਇਹ ਕੱਟਾ ਵਿਕਾਊ ਆ ਵੀਰ ਸ਼ੇਰੇ ਉਹਨਾਂ ਦੇ ਕੋਲ, ਨੀਲੀ ਦਾ ਕੱਟਾ। ਬਾਕੀ ਪੂਰੀ ਮਾਰਕਿੰਗ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਹੈ ਜੀ। ਮੂੰਹੋਂ ਦੰਦੀ ਤੁਹਾਨੂੰ ਨੋਟ ਕਰਾਤਾ
ਅੱਖਾਂ ਵੀ ਸੰਧੂ ਸਾਹਿਬ ਬਿੱਲੀਆਂ ਬੁੱਲੀਆਂ, ਇਹ ਨਹੀਂ ਵੀ ਨਹੀਂ। ਹਾਂਜੀ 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 ਹਾਂਜੀ।
ਤੇ ਬਿਲਕੁਲ ਲਵਾ ਕੱਟਾ, ਠੀਕ ਹੈ ਜੀ। ਬਾਕੀ ਲਵਾ ਕੱਟਾ ਤੁਸੀਂ ਉਹ ਮੂੰਹੋਂ ਦੰਦੀ ਚੈੱਕ ਕਰ ਸਕਦੇ ਜੇ, ਕੋਈ ਪੱਕੀ ਉਮਰ ਦੇ ਵਿੱਚ ਨਹੀਂਗਾ। ਮਾਲੀ ਨੇ ਕੱਦ ਵੀ ਕਰਨਾ, ਵੇਲ ਬੂਲ ਪੱਖੋਂ ਵੀ ਵਧੂਗਾ ਤੇ ਉਚਾਈ ਵਾਲੇ ਪੱਖੋਂ ਵੀ ਵਧੂਗਾ, ਠੀਕ ਹੈ ਜੀ। ਉਹ ਸਾਰੇ ਵੀਰ ਜਾਣਕਾਰ ਆ, ਸਿਆਣੇ ਆ, ਠੀਕ ਹੈ ਜੀ। ਤੇ ਇਹ ਅੱਜ ਨਗ ਨੇ ਟੋਟਲ 3 ਵੀਰ ਸ਼ੇਰੇ ਉਹਨਾਂ ਦੇ ਕੋਲ। ਸ਼ੇਰੇ ਬਾਈ, ਇੱਕ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ।
ਸੰਧੂ ਸਾਹਿਬ 9779921242, 9779921242।
ਠੀਕ ਹੈ ਜੀ, ਠੀਕ ਹੈ ਭਰਾ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਸੀਗਾ ਵੀਰ ਆਪਣੇ ਨਾਲ ਸ਼ੇਰਾ। ਪਿੰਡ ਮਾਹਣਾ ਤੁਸੀਂ ਵਿਜ਼ਿਟ ਕਰਨੀ ਹੈ, ਮਾਹਣਾ ਪਿੰਡ ਦੋਸਤੋ, ਮਾਹਣਾ ਮੱਲੀਆਂ ਪਿੰਡ ਬਿਲਕੁਲ ਨਾਲ ਨਾਲ ਪਿੰਡ ਆ ਤੇ ਤਹਿਸੀਲ ਜ਼ਿਲ੍ਹੇ ਸ਼੍ਰੀ ਤਰਨਤਾਰਨ ਸਾਹਿਬ ਦੇ ਪਿੰਡ ਆ, ਠੀਕ ਹੈ ਜੀ। ਸੋ ਸੁਰ ਸਿੰਘ ਤਕਰੀਬਨ ਕੋਈ 2 ਕਿਲੋਮੀਟਰ ਦੀ ਦੂਰੀ ਆ। ਭਿੱਖੀਵਿੰਡ ਤੋਂ ਕੋਈ ਵੀਰ ਆ ਰਿਹਾ, ਜਦੋਂ ਆਪਾਂ ਮਾਲਵੇ ਵਾਲੀ ਸਾਈਡ ਤੋਂ ਆ ਰਹੇ ਆ, ਹਰੀਕੇ ਪੱਤਣ ਤੋਂ ਤੁਸੀਂ ਭਿੱਖੀਵਿੰਡ ਵਿਜ਼ਿਟ ਕਰੋਗੇ ਤੇ ਭਿੱਖੀਵਿੰਡ ਤੋਂ ਝਬਾਲ ਰੋਡ, ਅੰਮ੍ਰਿਤਸਰ ਰੋਡ ਜਿਹੜਾ ਦੋਸਤੋ ਜਦੋਂ ਪੈਂਦੇ ਆ ਤੇ ਭਿੱਖੀਵਿੰਡ ਤੋਂ ਕੋਈ 9-10 ਕਿਲੋਮੀਟਰ ਦੂਰੀ ਸੁਰ ਸਿੰਘ ਦੀ ਹੈ ਤੇ ਸੁਰ ਸਿੰਘ ਤੋਂ ਤੁਸੀਂ ਪਿੰਡ ਮਾਹਣੇ ਵਿਜ਼ਿਟ ਕਰ ਸਕਦੇ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।